ਔਰ ਮੈਂ ਸਮਝਦਾ ਕਿ ਅੱਜ ਸਵਾ ਸਾਲ ਬੀਤ ਜਾਣ ਤੋਂ ਬਾਅਦ ਵੀ ਅੱਜ ਵੀ ਹਜੇ ਵੀ ਉਹਨਾਂ ਲੋਕਾਂ ਨੂੰ ਇਨਸਾਫ ਨਹੀਂ ਮਿਲ ਰਿਹਾ, ਖਾਸ ਕਰਕੇ ਸਿੱਧੂ ਮੂਸੇਵਾਲਾ ਸਾਹਿਬ ਦੇ ਪਰਿਵਾਰ ਨੂੰ। ਲੇਕਿਨ ਜਿਹੜੇ ਦੋਸ਼ੀ ਨੇ ਉਹ ਸ਼ਰੇਆਮ ਆਪਣੀ ਮਨਮਰਜ਼ੀ ਕਰ ਰਹੇ ਨੇ। ਮੈਂ ਧਿਆਨ ਦਿਵਾਉਣਾ ਚਾਹਣਾ ਹੈ ਸਰਕਾਰ ਦਾ ਉਹਨਾਂ ਲੋਕਾਂ ਦੇ ਵੱਲ ਜਿਨ੍ਹਾਂ ਤੋਂ ਨਿਰੰਤਰ ਫਿਰੌਤੀਆਂ ਮੰਗੀਆਂ ਜਾ ਰਹੀਆਂ, ਔਰ ਬਹੁਤ ਸਾਰੇ ਜਿਹੜੇ ਆ ਛੋਟੇ ਸ਼ਹਿਰ ਹੈ, ਗਿੱਦੜਬਾਹਾ, ਮੁਕਤਸਰ, ਮਲੋਟ, ਬਰਨਾਲਾ, ਬਠਿੰਡਾ, ਇੱਥੋਂ ਰੋਜ਼ਾਨਾ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਫਿਰੌਤੀਆਂ ਮੰਗੀਆਂ ਜਾਂਦੀਆਂ ਔਰ ਕੇਵਲ ਮੇਰਾ ਖਿਆਲ ਇੱਕ ਪਰਸੈਂਟ ਵੀ ਲੋਕ ਨਹੀਂ ਹੋਣੇ ਜਿਹੜੇ ਸ਼ਿਕਾਇਤ ਕਰਤਾ ਹੈ। ਸ਼ਿਕਾਇਤ ਕਰਤਾ ਕੇਵਲ ਇੱਕ ਪਰਸੈਂਟ ਲੋਕ ਨੇ, ਨੜਿਨਵੇਂ ਪਰਸੈਂਟ ਜਾਂ ਤਾਂ ਡਰਦੇ ਮਾਰੇ ਆਪਦੇ ਟੈਲੀਫੋਨ ਬੰਦ ਕਰ ਲੈਂਦੇ ਨੇ ਤੇ ਜਾਂ ਫਿਰ ਉਹ ਫਿਰੌਤੀਆਂ ਦੇ ਦਿੰਦੇ ਨੇ। ਸੋ ਮੇਰੇ ਤਿੰਨ ਚਾਰ ਦੋਸਤ ਐਸੇ ਨੇ ਜਿਨ੍ਹਾਂ ਤੋਂ ਫਿਰੌਤੀਆਂ ਮੰਗੀਆਂ ਗਈਆਂ ਔਰ ਦੋ ਤਿੰਨ ਦੇ ਵੀ ਆਏ। ਹਾਲਾਂਕਿ ਮੈਂ ਉਹਨਾਂ ਨੂੰ ਕਿਹਾ ਕਿ ਦੱਸਣਾ ਸੀ, ਉਹ ਕਹਿੰਦਾ ਸੀ ਦੱਸਦੇ ਤਾਂ ਫਿਰ ਕੀ ਹੋ ਜਾਂਦਾ। ਸੋ ਅੱਜ ਬਾਜ਼ਾਰਾਂ ਦੇ ਵਿੱਚ ਅੱਧਾ ਘੰਟਾ ਪੰਜਾਬ ਦੇ ਬਾਜ਼ਾਰ ਪਹਿਲਾਂ ਬੰਦ ਹੋਣੇ ਸ਼ੁਰੂ ਹੋ ਗਏ ਹੈ। ਜਿਹੜੀ ਛੇ ਚਾਰ ਦੋ ਹਜ਼ਾਰ ਚੌਵੀ ਨੂੰ ਜਿਹੜਾ ਹਾਂ ਛੇ ਹਜ਼ਾਰ ਦੋ ਹਜ਼ਾਰ ਛੇ ਚਾਰ ਦੋ ਹਜ਼ਾਰ ਤੇਈ ਬਾਈ ਜਿਸ ਪ੍ਰਕਾਰ ਲਾਰੈਂਸ ਬਿਸ਼ਨੋਈ ਨਾਮੀ ਗੈਂਗਸਟਰ ਦੀ ਇੰਟਰਵਿਊ ਹੋਈ ਜੇਲ੍ਹ ਦੇ ਅੰਦਰ, ਔਰ ਪਹਿਲੀ ਜਿਹੜੀ ਇੰਟਰਵਿਊ ਹੋਈ ਉਹਨੂੰ ਮਨਾ ਕਰ ਦਿੱਤਾ ਗਿਆ ਪੰਜਾਬ ਪੁਲਿਸ ਨੇ। ਫਿਰ ਦੂਜੀ ਇੰਟਰਵਿਊ ਤੇ ਜੋ ਇਹਨਾਂ ਨੇ ਭੇਸ ਭੂਸਾ ਦੱਸੀ ਸੀ ਡੀਜੀਪੀ ਸਾਹਿਬ ਨੇ, ਉਹੀ ਭੇਸ ਭੂਸਾ ਦੇ ਵਿੱਚ ਇੰਟਰਵਿਊ ਆਈ ਜੋ ਕਹਿੰਦੇ ਸੀ ਸਾਡੇ ਪੰਜਾਬ ਕੋਲੇ ਤਾਂ ਇਹੋ ਜੀ ਹਾਲਾਤ ਦੇ ਵਿੱਚ ਆਹ ਉਹਦੇ ਵਾਲ ਕੱਟੇ ਸੀ, ਇੰਨੇ ਇੰਨੇ ਵਾਲ ਸੀ, ਆ ਇਸ ਤਰ੍ਹਾਂ ਦਾ ਹੁਲੀਆ ਸੀ ਜਦੋਂ ਸਾਡੇ ਪੰਜਾਬ ਕੋਲੇ ਸੀ, ਉਸੇ ਹੁਲੀਏ ਦੇ ਵਿੱਚ ਦੂਜੀ ਇੰਟਰਵਿਊ ਆ ਗਈ। ਅਸੀਂ ਮੁੱਦਾ ਚੱਕਿਆ ਕਿ ਇੰਟਰਵਿਊ ਕਿਵੇਂ ਹੋ ਗਈ ਜੇਲ੍ਹ ਦੇ ਅੰਦਰ। ਤੁਸੀਂ ਕਹਿੰਦੇ ਆ ਕਿ ਫਸਟ ਕਲਾਸ ਜੇਲ੍ਹ ਹੈ ਜਿੱਥੇ ਜੈਮਰ ਲੱਗਿਆ ਕਿਸੇ ਪ੍ਰਕਾਰ ਦਾ, ਉੱਥੇ ਟੈਲੀਫੋਨ ਨਹੀਂ ਜਾਂਦਾ। ਅਸੀਂ ਜਦੋਂ ਮੁੱਦਾ ਚੱਕਿਆ ਕਿਸੇ ਨੇ ਸਾਡਾ ਕੋਈ ਗੱਲ ਨਹੀਂ ਸੁਣੀ ਤੇ ਫਿਰ ਹਾਈ ਕੋਰਟ ਨੇ ਸੂ ਮੋਟੋ ਲਿਆ ਇਸ ਗੱਲ ਦਾ। ਇਹ ਮੇਰਾ ਖਿਆਲ ਨੌ ਨਵੰਬਰ ਦੋ ਹਜ਼ਾਰ ਤੇਈ ਨੂੰ ਇਹਦੇ ਤੇ ਸੂ ਮੋਟੋ ਹੋਇਆ ਤੇ ਸੂ ਮੋਟੋ ਤੋਂ ਬਾਅਦ ਯਾਨੀ ਕਿ ਉਹਨਾਂ ਨੇ ਕਿਹਾ ਕਿ ਸਾਨੂੰ ਦੱਸੋ ਇਹਦੇ ਬਾਰੇ ਕੀ ਹੈ, ਤਲਬ ਕੀਤਾ ਗਿਆ, ਇਹਨਾਂ ਨੇ ਕੋਈ ਜਵਾਬ ਇੱਧਰ ਉੱਧਰ ਦਾ ਦਿੱਤਾ। ਫਿਰ ਉਹਨਾਂ ਨੇ ਉਹਨਾਂ ਨੇ ਕਿਹਾ ਅਸੀਂ ਡਿਸਸੈਟੀਸਫਾਈਡ ਹੈ ਤੁਹਾਡੇ ਇਸ ਜਵਾਬ ਤੋਂ, ਔਰ ਫਿਰ ਇਹਨਾਂ ਨੇ ਸਿੱਟ ਬਣਾਈ ਗਈ ਏਡੀਜੀਪੀ ਦੇ ਅੰਡਰ, ਪ੍ਰਮੋਦ ਜੀ ਦੇ ਅੰਡਰ। ਉਹ ਸਿੱਟ ਨੇ ਐਫ ਆਈ ਆਰ ਦਰਜ ਕਰਤੀਆਂ, ਦੋ ਐਫ ਆਈ ਆਰ ਬੇਨਾਮੀ ਐਫ ਆਈ ਆਰ, ਜਿਵੇਂ ਬਰਗਾੜੀ ਕਾਂਡ ਕੇਸ ਦੇ ਵਿੱਚ ਬਿਨਾਂ ਕਿਸੇ ਨਾਮ ਤੋਂ ਐਫ ਆਈ ਆਰ ਦਰਜ ਕੀਤੀ, ਜਿਵੇਂ ਸ਼ੁਭਕਰਨ ਦਾ ਕਤਲ ਹੋਇਆ ਸਾਡੇ ਭਰਾ ਕਿਸਾਨ ਦਾ, ਛੋਟੇ ਵੀਰ ਦਾ, ਬੇਨਾਮੀ ਇਹਨਾਂ ਨੇ ਐਫ ਆਈ ਆਰ ਦਰਜ ਕੀਤੀ, ਉਸੇ ਤਰ੍ਹਾਂ ਇਸ ਤਰ੍ਹਾਂ ਦੋ ਐਫ ਆਈ ਆਰ ਦਰਜ ਕਰ ਦਿੱਤੀਆਂ ਗਈਆਂ। ਕੱਲ ਕੋਰਟ 'ਚ ਤਰੀਕ ਸੀਗੀ ਛੇ ਚਾਰ ਦੋ ਹਜ਼ਾਰ ਤੇਈ, ਕੱਲ ਕੋਰਟ 'ਚ ਤਰੀਕ ਸੀਗੀ, ਲੇਕਿਨ ਤਰੀਕ ਤੇ ਵੀ ਇਹਨਾਂ ਨੇ ਇਹ ਕਿਹਾ ਕਿ ਸਾਨੂੰ ਤਿੰਨ ਮਹੀਨੇ ਦਾ ਹੋਰ ਸਮਾਂ ਚਾਹੀਦਾ ਇਨਵੈਸਟੀਗੇਸ਼ਨ ਵਾਸਤੇ। ਜੇ ਅੱਜ ਇਹ ਨਹੀਂ ਪਤਾ ਲੱਗ ਸਕਿਆ, ਐਫ ਆਈ ਆਰ ਦਰਜ ਕਰ ਲਈ, ਇਹਦਾ ਮਤਲਬ ਘਟਨਾਕ੍ਰਮ ਹੋਇਆ। ਜੇ ਅੱਜ ਇੰਨੇ ਵਕਫੇ ਦੇ ਵਿੱਚ ਸਰਕਾਰ ਨੂੰ ਇਹ ਨਹੀਂ ਪਤਾ ਲੱਗ ਸਕਿਆ ਕਿ ਇੱਕ ਨਾਮੀ ਗੈਂਗਸਟਰ ਜੇਲ੍ਹ ਦੇ ਵਿੱਚ ਕਿਸ ਵੇਲੇ, ਕਦੋਂ ਤੇ ਕਿੱਥੋਂ ਇੰਟਰਵਿਊ ਦੇ ਗਿਆ, ਫਿਰ ਪੰਜਾਬ ਦਾ ਕੀ ਬਣੇਗਾ? ਇਸੇ ਕਰਕੇ ਦਿਨ ਦਿਹਾੜੇ ਲਾਅ ਐਂਡ ਆਰਡਰ ਦੇ ਹਾਲਾਤ ਦਿਨ ਬ ਦਿਨ ਖਰਾਬ ਹੁੰਦੇ ਜਾ ਰਹੇ ਨੇ। ਪੰਜਾਬ ਦੇ ਲੋਕ ਭੈ ਦੇ ਵਿੱਚ ਨੇ, ਪੰਜਾਬ ਦੇ ਲੋਕ ਚਿੰਤਾ ਦੇ ਵਿੱਚ ਨੇ। ਸੋ ਮੈਂ ਸਰਕਾਰ ਨੂੰ ਇਹ ਅਪੀਲ ਕੀਤੀ, ਅੱਜ ਮੁੱਦਾ ਵੀ ਠੱਕਿਆ ਵੀ ਕਦੋਂ ਤੱਕ ਇਹ ਹੋਏਗਾ, ਰੋਜ਼ਾਨਾ ਤੁਹਾਡੀਆਂ ਅਸੀਂ ਗੱਲਾਂ ਸੁਣਦੇ ਹਾਂ। ਸੋ ਲਾਅ ਐਂਡ ਆਰਡਰ ਅੱਜ ਮੋਹਾਲੀ ਗੈਂਗਸਟਰਾਂ ਦੀ ਹੱਬ ਬਣ ਗਿਆ। ਆਸੇ-ਪਾਸੇ ਦੇ ਸਾਰੇ ਗੈਂਗਸਟਰ ਅੱਜ ਮੋਹਾਲੀ ਦੇ ਅੰਦਰ ਹੈ। ਸੋ ਇਹਦੇ ਤੇ ਚਿੰਤਾ ਸਰਕਾਰ ਨੂੰ ਵਿਖਾਉਣੀ ਚਾਹੀਦੀ ਹੈ, ਨਾ ਕਿ ਫਲਾਣੇ ਨੂੰ ਤਾਲਾ ਲਾ ਦਿਓ ਤੇ ਫਲਾਣੇ ਨੂੰ ਬੋਲਣ ਨਾ ਦਿਓ। ਕੱਲ ਦਾ ਵੀ ਜੋ ਘਟਨਾਕ੍ਰਮ ਹੋਇਆ ਤੁਸੀਂ ਸਾਰਿਆਂ ਨੇ ਵੇਖਿਆ, ਜਿਸ ਪ੍ਰਕਾਰ ਬਜਟ ਤੇ ਬਹਿਸ ਹੋਣੀ ਚਾਹੀਦੀ ਸੀ, ਬਜਟ ਤੇ ਬਹਿਸ ਹੈ ਜਿਹੜੀ ਉਹ ਕਮ ਸੇ ਕਮ ਇੱਕ ਦਿਨ ਬਜਟ ਨੂੰ ਤਿਆਰੀ ਕਰਨ ਵਾਸਤੇ ਦੇਣਾ ਚਾਹੀਦਾ ਸੀ, ਜਿਵੇਂ ਪਹਿਲਾਂ ਹੁੰਦਾ ਹੈ, ਲੇਕਿਨ ਬਹਿਸ ਰੱਖੀ ਗਈ ਕੇਵਲ ਤਿੰਨ ਘੰਟੇ। ਕੀ ਤੁਸੀਂ ਇਹ ਸਮਝਦੇ ਹੋ ਵੀ ਤਿੰਨ ਘੰਟਿਆਂ ਦੇ ਸਮੇਂ ਦਰਮਿਆਨ ਤੁਸੀਂ ਪੰਜਾਬ ਦੇ ਬਜਟ ਤੇ ਕੋਈ ਪੁਖਤਾ ਫੈਸਲਾ ਲੈ ਸਕਦੇ ਹੋ? ਉਹ ਜਾਣਬੁੱਝ ਕੇ ਹੋਇਆ। ਐਵੇਂ ਗਵਰਨਰ ਐਡਰੈਸ ਹੋਇਆ, ਇੱਕ ਦਿਨ ਗਵਰਨਰ ਐਡਰੈਸ ਤੇ ਬਹਿਸ। ਜਦੋਂ ਤੁਸੀਂ ਪੰਦਰਾਂ ਦਿਨ ਦਾ ਬਜਟ ਸੈਸ਼ਨ ਰੱਖਿਆ, ਕੋਈ ਹੋਰ ਮਹੱਤਵਪੂਰਨ ਤੁਹਾਡੇ ਕੋਲ ਕਾਰਜ ਨਹੀਂ ਹੈ। ਅੱਜ ਅੱਜ ਧਿਆਨ ਦਿਵਾਊ ਮਤੇ ਹੈ ਕਿ ਇਹ ਹੋਣਾ ਨਹੀਂ ਚਾਹੀਦਾ ਸੀ ਕਿ ਤਿੰਨ ਮਿੰਟ ਮੈਨੂੰ ਤੁਸੀਂ ਸਮਾਂ ਦਿੱਤਾ ਗਿਆ ਕਿ ਅਸੀਂ ਬਜਟ ਤੇ ਵਧੇਰੇ ਗੱਲ ਕਰੀਏ, ਤੁਸੀਂ ਲਾਅ ਐਂਡ ਆਰਡਰ ਤੇ ਗੱਲ ਕਰੀਏ, ਅਸੀਂ ਮਾਈਨਿੰਗ ਤੇ ਗੱਲ ਕਰੀਏ, ਅਸੀਂ ਡਰੱਗਸ ਦੇ ਮੁੱਦਿਆਂ ਤੇ ਗੱਲ ਕਰੀਏ, ਉਹ ਜਿਹੜੇ ਭਖਦੇ ਮੁੱਦੇ ਨੇ ਪੰਜਾਬ, ਕਿਸਾਨੀ ਤੇ ਗੱਲ ਕਰੀਏ, ਕਿਸਾਨੀ ਦਾ ਬਜਟ ਘਟਾ ਦਿੱਤਾ ਗਿਆ, ਵਾਟਰ ਲੈਵਲ ਥੱਲੇ ਜਾ ਰਿਹਾ ਹੈ, ਡਿਵਰਸਿਫਿਕੇਸ਼ਨ ਦੀ ਤੁਸੀਂ ਗੱਲ ਕਰਦੇ ਹੋ, ਪੰਜ ਸੌ ਕਰੋੜ ਰੁਪਇਆ ਉਹਦਾ ਬਜਟ ਘਟਾ ਦਿੱਤਾ ਗਿਆ। ਉਹਨਾਂ ਤਮਾਮ ਮੁੱਦਿਆਂ ਤੇ ਬੋਲਣਾ ਸੀ ਅਸੀਂ ਕੱਲ ਔਰ ਚਰਚਾ ਕਰਨੀ ਸੀ, ਲੇਕਿਨ ਸਰਕਾਰ ਦਾ ਰਵੱਈਆ, ਖਾਸ ਕਰਕੇ ਸਪੀਕਰ ਸਾਹਿਬ ਦਾ ਰਵੱਈਆ ਜਿਸ ਪ੍ਰਕਾਰ ਸੀਗਾ, ਬੜਾ ਤਾਨਾਸ਼ਾਹੀ ਸੀਗਾ। ਔਰ ਪੰਜਾਬ ਦੇ ਲੋਕਾਂ ਨੇ ਵੇਖਿਆ, ਕਿਉਂਕਿ ਇਸ ਤੋਂ ਪਹਿਲਾਂ ਇਹ ਕਹਿੰਦੇ ਵੀ ਇਹ ਬੋਲਦੇ ਨਹੀਂ, ਜਦੋਂ ਅਸੀਂ ਬੋਲਦੇ ਹਾਂ ਤੁਸੀਂ ਬਾਹਰ ਕੱਢ ਦਿੰਦੇ ਹੋ ਸਾਨੂੰ ਲੋਕਾਂ ਨੂੰ ਚੱਕ ਕੇ।
ਹਾਲਾਂਕਿ ਮੈਂ ਆਪ ਕਿਹਾ ਸਪੀਕਰ ਸਾਹਿਬ ਕੋਲੇ ਵੀ ਸਪੀਕਰ ਸਾਹਿਬ ਸਾਨੂੰ ਸਮਾਂ, ਉਹਨਾਂ ਨੇ ਕਿਹਾ ਖੁੱਲ੍ਹਾ ਸਮਾਂ ਦੇਵਾਂਗੇ। ਸੋ ਮੈਂ ਸਮਝਦਾ ਕਿ ਸਰਕਾਰ ਜਿਹੜੀ ਹੈ ਹਜੇ ਵੀ ਹਾਸੋਹੀਨ ਤੇ ਉਹੀ ਹਨੀਮੂਨ ਚ ਤੁਰੀ ਫਿਰਦੀ ਹੈ। ਪੰਜਾਬ ਦਿਨ ਬ ਦਿਨ ਥੱਲੇ ਜਾ ਰਿਹਾ ਹੈ। ਤੁਸੀਂ ਤਿੰਨ ਲੱਖ ਕਰੋੜ ਤੋਂ ਕਰਜ਼ਾ ਠਪਾਤਾ, ਬਾਨਵੇਂ ਹਜ਼ਾਰ ਕਰੋੜ ਰੁਪਇਆ ਤਿੰਨਾਂ ਸਾਲਾਂ ਤਜਵੀਜ਼ ਰੱਖਤੀ, ਔਰ ਕੈਪੀਟਲ ਐਕਸਪੈਂਡੀਚਰ ਜਿਹੜਾ ਹੈ ਤੁਹਾਡਾ ਜਮਾ ਖਤਮ ਹੈ। ਤੁਸੀਂ ਇਸ ਵਾਰੀ ਸੱਤ ਹਜ਼ਾਰ ਕਰੋੜ ਰੁਪਇਆ ਕੈਪੀਟਲ ਐਕਸਪੈਂਡੀਚਰ ਵਾਸਤੇ ਰੱਖਿਆ। ਜੇ ਕੈਪੀਟਲ ਐਕਸਪੈਂਡੀਚਰ ਹੈ ਨਹੀਂ ਤਾਂ ਬਜਟ ਤੁਸੀਂ ਦੋ ਲੱਖ ਚਾਰ ਹਜ਼ਾਰ ਕਰੋੜ ਦਾ ਕਾਹਦਾ ਕਰਤਾ? ਸੋ ਇਹ ਕਰਜ਼ਾ ਭਰਿਆ ਬਜਟ ਤੇ ਜਿਹੜਾ ਸਦਨ ਹੈ, ਮੈਂ ਸਮਝਦਾ ਕਿ ਇਹਦੇ ਨਾਲ ਇਹਦਾ ਅਧਿਕਾਰਾਂ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ ਸਰਕਾਰ ਦੁਆਰਾ। ਸੋ ਇਹੀ ਮੈਂ ਸਮਝਦਾ ਕਹਿਣਾ ਸੀ ਔਰ ਆਸ ਕਰਦਾ ਕਿ ਗਾਂਹ ਤੋਂ ਇਹਦੇ ਵੱਲ ਧਿਆਨ ਦੇਣ ਸਰਕਾਰ, ਨਹੀਂ ਤਾਂ ਉਹ ਦਿਨ ਦੂਰ ਨਹੀਂ ਕਿ ਤੁਹਾਨੂੰ ਵੀ ਇਧਰਲੇ ਪਾਸੇ ਲੋਕਾਂ ਨੇ ਬਿਠਾ ਦੇਣਾ।